ਹਾਂਜੀ ਦੋਸਤੋ, ਘਰ ਦੇ ਵਿੱਚ ਤੁਹਾਨੂੰ ਮਿਰਚਾਂ ਉਗਾਉਣ ਦਾ ਦੇਸੀ ਤਰੀਕਾ ਦੱਸਦੇ ਹਾਂ। ਇੱਕ ਆ ਕਲੰਪ ਦੋ ਲੱਕੜ ਦੇ ਗੁਟਕਿਆਂ ਦੇ ਉੱਤੇ ਇਸ ਤਰੀਕੇ ਨਾਲ ਜੜ ਦਿਓ, ਉੱਤੇ ਪਾਈਪ 4 ਇੰਚੀ ਲਾ ਦਿਓ। ਉਸ ਤੋਂ ਬਾਅਦ ਇਸ ਤਰੀਕੇ ਨਾਲ ਇਸ ਦੇ ਉੱਤੇ ਇੱਕ ਲਕੀਰ ਮਾਰ ਲਓ। ਇੰਚੀ ਟੇਪ ਦੀ ਮਦਦ ਦੇ ਨਾਲ ਇਸ ਦੇ ਵਿੱਚ ਆਪਾਂ ਅੱਧੇ ਅੱਧੇ ਫੁੱਟ ਦੇ ਮੋਹਰੇ ਕਰਨੇ ਹੈ। ਮੋਹਰੇ ਕਾਹਦੇ ਨਾਲ ਕਰਾਂਗੇ? ਡਰਿੱਲ ਨਾਲ। ਇਸ ਤਰੀਕੇ ਨਾਲ ਇਹਦੇ ਵਿੱਚ ਸੁਰਾਖ ਕਰ ਦਿਓ। ਧਿਆਨ ਨਾਲ ਦੇਖੀ ਚੱਲਿਓ ਵੀਡੀਓ ਨੂੰ, ਵੀਡੀਓ ਨੂੰ ਲਾਸਟ ਤੱਕ ਦੇਖਦੇ ਰਹੋ ਤਾਂ ਜੋ ਤੁਹਾਨੂੰ ਪਤਾ ਲੱਗ ਜੇ ਵੀ ਘਰ 'ਚ ਥੋੜੀ ਜਗ੍ਹਾ ਦੇ ਵਿੱਚ ਆਪਾਂ ਮਿਰਚਾਂ ਕਿਵੇਂ ਉਗਾ ਸਕਦੇ ਹਾਂ। ਧਿਆਨ ਨਾਲ ਦੇਖਿਓ ਵੀਡੀਓ। ਲਓ ਜੀ, ਆ ਵੱਡੇ ਮੋਹਰੇ ਨਾਲ ਇੱਕ ਛੋਟੇ ਛੋਟੇ ਮੋਹਰੇ ਹੋਰ ਕਰਨੇ ਨੇ, ਕਿਉਂਕਿ ਵੱਡੇ ਮੋਹਰੇ ਦੇ ਵਿੱਚ ਆਪਾਂ ਮਿਰਚਾਂ ਲਾਵਾਂਗੇ। ਆ ਵੇਖੋ, ਇੱਕ ਆ ਪਾਈਪ ਹੈ, ਪਾਈਪ ਦੇ ਵਿੱਚ ਵੀ ਸੁਰਾਖ ਕੀਤੇ ਹੋਏ ਨੇ, ਥੱਲੇ ਲਾਤੀ ਪਾਈਪ ਤੇ ਦੋਨੇ ਸਾਈਡਾਂ ਤੇ ਢੱਕਣ ਨਾਲ ਇਹਨੂੰ ਬੰਦ ਕਰ ਦੇਣਾ ਹੈ। ਇਹ ਆ ਲਓ ਜੀ, ਇੱਥੇ ਮੋਹਰਾ ਕਰਕੇ ਆਹ ਪਾਈਪ ਦੇ ਟੂਟੀ ਕੱਸਤੀ ਤੇ ਆ ਲਓ ਜੀ, ਗਰਮ ਕਰਕੇ ਇਹਨੂੰ ਚੜਾਤਾ ਇਹਦੇ ਤੇ, ਤੇ ਢੱਕਣ ਦੇ ਉੱਤੇ ਗਰਮ ਕਰਕੇ ਇਸ ਢੱਕਣ ਨੂੰ ਇਹਦੇ ਨਾਲ ਬੰਦ ਕਰਨਾ ਹੈ। ਤੇ ਆ ਲਓ ਜੀ, ਇਹ ਇਸ ਤਰੀਕੇ ਨਾਲ ਇਹਨੂੰ ਬੰਦ ਕਰ ਦਿਓ ਤੇ ਉਹ ਟੂਟੀ ਦਾ ਮੂੰਹ ਥੱਲੜੇ ਪਾਸੇ ਰੱਖਣਾ ਹੈ। ਆ ਬੱਜਰੀ ਪਾਤੀ ਇਹਦੇ ਵਿੱਚ। ਕਈ ਵਿਦਵਾਨ ਕਹਿਣਗੇ ਵੀ ਬੱਜਰੀ ਦੇ ਉੱਤੇ ਮਿਰਚਾਂ ਕਿਵੇਂ ਉੱਗਣਗੀਆਂ। ਤੁਹਾਨੂੰ ਉਗਾ ਕੇ ਦਿਖਾਉਣੇ ਆ, ਦੱਸਾਂਗੇ ਵਿਧੀ ਕਿਵੇਂ ਉੱਗਣਗੀਆਂ। ਇਸ ਤਰੀਕੇ ਨਾਲ ਥੱਲੇ ਬੱਜਰੀ ਪਾ ਦਿਓ। ਬੱਜਰੀ ਪਾਉਣ ਦਾ ਇੱਕ ਰੀਜ਼ਨ ਹੈ, ਕਿਉਂਕਿ ਜਿਹੜਾ ਆਪਾਂ ਗੋਬਰ ਤੇ ਮਿੱਟੀ ਮਿਕਸ ਕਰਕੇ ਇਹਦੇ ਵਿੱਚ ਪਾਵਾਂਗੇ, ਉਦੋਂ ਬਾਅਦ ਪਾਣੀ ਪਾਵਾਂਗੇ, ਤਾਂ ਗੋਬਰ ਦਾ ਜੋ ਮਿਕਸਚਰ ਹੈ ਉਹ ਥੱਲੇ ਪਾਣੀ ਜਿਹੜਾ ਸਿਮ ਸਿਮ ਕੇ ਆਊਗਾ, ਉਹ ਵੀ ਆਪਣੇ ਕੰਮ ਆਊਗਾ। ਲਓ ਜੀ, ਆ ਗੋਬਰ ਤੇ ਮਿੱਟੀ ਦੋਨੇ ਮਿਕਸ ਕਰ ਲਿਆ। ਇਹਦੇ ਵਿੱਚ ਐਕਸਟਰਾ ਕੋਈ ਖਾਦ ਪਾਉਣ ਦੀ ਲੋੜ ਨਹੀਂ। ਇਸ ਤਰੀਕੇ ਨਾਲ ਇਹਨੂੰ ਭਰ ਦਿਓ ਪਾਈਪ ਨੂੰ, ਨਾਲੇ ਕੰਧ ਦੇ ਨਾਲ ਲੱਗ ਜਾਂਦਾ ਸਾਈਡ ਤੇ, ਨਾਲੇ ਮਿਰਚਾਂ ਘਰੇ ਖਾਣ ਜੋਗੀਆਂ ਜਿੰਨੀਆਂ ਮਰਜ਼ੀ ਲਾ ਲਓ। ਲਓ ਜੀ, ਆਹ ਉੱਤੇ ਇੱਕ ਇੱਕ ਕਲੰਪ ਛੋਟੇ ਲਾਤੇ, ਇੱਥੇ ਵੀ ਪਾਈਪ ਲਾਈ ਜਾਊਗੀ ਪਾਣੀ ਪਾਉਣ ਵਾਲੀ। ਲਓ ਜੀ, ਆਹ ਢੋਲੀ ਦੇ ਵਿੱਚ ਸੁਰਾਖ ਕਰ ਲਿਆ, ਇਹਦੇ ਉੱਤੇ ਇੱਕ ਰਬੜ ਆ ਲਾਤੀ। ਰਬੜ ਲਾਉਣ ਤੋਂ ਬਾਅਦ ਇਹਦੇ ਉੱਤੇ ਇੱਕ ਟੂਟੀ ਲਾਈ ਜਾਊਗੀ। ਇਹ ਆ ਲਓ, ਗਰਮ ਕਰਕੇ ਟੂਟੀ ਦੇ ਉੱਤੇ ਪਾਈਪ ਚੜਾਤੀ। ਆ ਦੋ ਇੱਟਾਂ ਧਰ ਕੇ, ਢੋਲੀ ਉਹਦੇ ਉੱਤੇ ਧਰ ਕੇ ਤੇ ਪਾਈਪ ਆ ਵੇਖੋ ਐਂਡ ਤੱਕ ਉਹਦੇ ਨਾਲ ਨਾਲ ਜੜਤੀ ਜਿਹੜੇ ਕਲੰਪ ਲਾਏ ਸੀ। ਆ ਗਰਮ ਕਰਕੇ ਇਹਨੂੰ ਇੱਥੇ ਮੂਹਰੇ ਬੰਦ ਕਰਤਾ। ਆ ਲਓ ਜੀ, ਇਹਨਾਂ ਪਾਈਪ ਦੇ ਵਿੱਚ ਸੁਰਾਖ ਕਰਕੇ ਆ ਨਿੱਕੇ ਨਿੱਕੇ ਬਾਲ ਲਾਤੇ, ਜਿਹਦੇ ਵਿੱਚੋਂ ਪਾਣੀ ਸਿਮਦਾ ਰਹੂਗਾ। ਲਓ ਜੀ, ਕਲੰਪਾਂ ਨਾਲ ਪਾਈਪ ਕੱਸਤੀ ਤੇ ਮਿਰਚਾਂ ਦੇ ਬੂਟੇ ਦੇ ਉੱਤੇ ਲਾ।
ਇਸ ਤਰੀਕੇ ਨਾਲ ਲਾ ਕੇ ਨਾਲ ਨਾਲ ਮਿੱਟੀ ਪਾਈ ਚੱਲੋ ਉੱਤੇ। ਲਓ, ਹੁਣ ਆਹ ਢੋਲੀ ਦੇ ਵਿੱਚ ਪਾਣੀ ਪਾ ਦਿਓ, ਭਰ ਦਿਓ ਇਹਨੂੰ, ਕਿਉਂਕਿ ਇਹਦੇ ਵਿੱਚੋਂ ਇੱਕੇਦਮ ਪਾਣੀ ਨਹੀਂ ਨਿਕਲਦਾ, ਹੌਲੀ ਹੌਲੀ ਸਿਮ ਸਿਮ ਪਾਣੀ ਜਾਊਗਾ। ਆਹ ਲਓ, ਟੂਟੀ ਛੱਡਤੀ, ਪਾਣੀ ਆ ਦੇਖ ਲਿਓ, ਇੱਥੇ ਤੋਕਿਆਂ ਨਾਲ ਡਿੱਗਣ ਲੱਗ ਗਿਆ। ਨਾਲੇ ਤਾਂ ਇਹਦੇ ਵਿੱਚ ਗਿੱਲ ਰਹੂਗੀ, ਨਮੀ ਰਹੂਗੀ, ਨਾਲੇ ਪੌਦਾ ਸੁੱਕਦਾ ਨਹੀਂਗਾ। ਆ ਥੱਲੇ ਇਹਦੇ ਕੌਲਾ ਜਿਹਾ ਧਰਤਾ, ਉਹਦੇ ਵਿੱਚ ਵੇਖੋ ਤੁਹਾਨੂੰ ਦਿਖਾਵਾਂਗੇ, ਜਿਹੜਾ ਰੂੜੀ ਦੀ ਖਾਦ ਹੈ, ਉਹਦਾ ਜਿਹੜੀ ਪਾਣੀ ਹੈ, ਉਹ ਵੀ ਇਹ ਥੱਲੇ ਆਪਣੇ ਕੰਮ ਆਊਗਾ ਦੁਬਾਰੇ ਬੂਟਿਆਂ 'ਚ ਪਾਉਣ ਦੇ। ਇਹ ਆ ਦੇਖੋ, ਪੀਲੇ ਕਲਰ ਦਾ ਪਾਣੀ ਜਿਹਾ ਨਿਕਲਣ ਲੱਗ ਗਿਆ ਵਿੱਚੋਂ। ਤੇ ਲਓ ਜੀ, ਬੂਟੇ ਲੱਗ ਗਏ ਨੇ, ਚੱਲਣੇ ਸ਼ੁਰੂ ਹੋ ਗਏ ਬੂਟੇ। ਤੇ ਲਓ ਜੀ, ਮਿਰਚਾਂ ਵੀ ਲੱਗ ਚੁੱਕੀਆਂ ਬੂਟਿਆਂ ਦੇ। ਤੁਸੀਂ ਦੇਖ ਸਕਦੇ ਹੋ, ਇੱਕ ਸਾਈਡ ਦੇ ਉੱਤੇ ਲਾਏ ਹੋਏ ਬੂਟਿਆਂ ਤੇ ਤੁਹਾਡੇ ਖਾਣ ਜੋਗੀਆਂ ਮਿਰਚਾਂ ਲੱਗ ਜਾਣਗੀਆਂ। ਵੀਡੀਓ ਵਧੀਆ ਲੱਗ ਰਹੀ ਹੈ, ਲਾਈਕ, ਕਮੈਂਟ ਤੇ ਸ਼ੇਅਰ ਦੱਬ ਕੇ ਕਰ ਦਿਓ। ਸਾਡੇ ਵੱਲੋਂ ਦਿੱਤੀ ਹੋਈ ਜਾਣਕਾਰੀ, ਸਾਡੇ ਪੇਜ ਨੂੰ ਫੋਲੋ ਕਰ ਲਿਓ। ਧੰਨਵਾਦ।